ਬਕਾਇਦਾ ਅ, ਅਖਬਾਰ 'ਚ ਆਇਆ ਇਸ਼ਤਿਹਾਰ ਜਿਹਦੇ ਵਿੱਚ ਲਿਖਿਆ ਸੀ ਵੀ ਡਰਾਈਵਰ, ਕੰਡਕਟਰ ਔਰ ਵਰਕਸ਼ਾਪ ਕਾਮਿਆਂ ਦੀ ਜ਼ਰੂਰਤ ਹੈ ਪੰਜਾਬ ਰੋਡਵੇਜ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ।
ਔਰ ਅਸੀਂ ਉਹ ਵੇਖ ਕੇ ਤੇ ਹੰਭਲਾ ਮਾਰਿਆ ਵੀ ਸਾਨੂੰ ਸਰਕਾਰੀ ਨੌਕਰੀ ਮਿਲ ਚੱਲੀ ਹੈ।
ਹੂੰ ਹੂੰ ਬਿਲਕੁਲ।
ਤੇ ਅਸੀਂ ਉਹ ਉਸ ਟਾਈਮ ਇਹਨਾਂ ਨੂੰ ਅ, ਸਾਨੂੰ ਸਾਰਾ ਬਕਾਇਦਾ ਟ੍ਰੇਨਿੰਗ ਜਿਹੜੀ ਆ ਸਾਡੀ ਚੰਡੀਗੜ੍ਹ ਦੇ ਵਿੱਚ ਅ, ਪੰਜਾਬ ਰੋਡਵੇਜ ਦਾ ਟ੍ਰੇਨਿੰਗ ਸੈਂਟਰ ਸੀ, ਉੱਥੋਂ ਟ੍ਰੇਨਿੰਗ ਹੋਈ ਕਨੈਕਟਰਾਂ ਦੀ, ਡਰਾਈਵਰਾਂ
ਨਹੀਂ, ਪਹਿਲਾਂ ਕੋਈ ਟੈਸਟ ਵੀ ਲਿਆ ਗਿਆ ਸਰਕਾਰ ਵੱਲੋਂ?
ਨਹੀਂ, ਟੈਸਟ ਨਹੀਂ ਜੀ, ਉਦੋਂ ਡਾਕੂਮੈਂਟ ਵਗੈਰਾ ਸਾਰੇ ਚੈੱਕ ਕੀਤੇ ਸੀ।
ਅੱਛਾ, ਵੈਰੀਫਾਈ ਕਰਦੇ ਆ।
ਹਾਂਜੀ, ਉਹ ਤੋਂ ਬਾਅਦ ਸਾਡੀ ਟ੍ਰੇਨਿੰਗ ਹੋਈ ਸੀ ਸਾਡੇ ਟ੍ਰੇਨਿੰਗ ਸਕੂਲ 'ਚ ਚੰਡੀਗੜ੍ਹ ਰੋਡਵੇਜ਼ ਦੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਫਿਰ ਸਾਨੂੰ ਵੱਖ-ਵੱਖ ਡੀਪੂ ਅਲਾਟ ਕਰ ਦਿੱਤੇ ਗਏ।
ਹੂੰ ਹੂੰ ਹੂੰ
ਪਰ ਬਾਅਦ ਵਿੱਚ ਸਾਨੂੰ ਜਦੋਂ ਸੈਲਰੀ ਆਈ ਨਾ ਜੀ, ਤਾਂ ਉਦੋਂ ਪਤਾ ਲੱਗਾ, ਸਾਨੂੰ ਦੱਸਿਆ ਇਹਨਾਂ ਨੇ, ਸਾਨੂੰ ਇਹਨਾਂ ਨੇ ਚੈੱਕ ਦਿੱਤੇ ਸੀਗੇ।
ਠੀਕ ਹੈ।
ਕੋਈ ਪੰਦਰਾਂ ਸੌ ਦਾ ਚੈੱਕ ਆਇਆ, ਕਿਸੇ ਨੂੰ ਅਠਾਰਾਂ ਸੌ ਆਇਆ, ਕਿਸੇ ਨੂੰ ਦੋ ਹਜ਼ਾਰ ਆਇਆ। ਉਹ ਪਤਾ ਲੱਗਾ ਵੀ ਇਹ ਅ, ਅਸੀਂ ਰੋਡਵੇਜ਼ ਦੇ ਭਰਤੀ ਨਹੀਂ ਹਾਂ, ਸਾਨੂੰ ਇੱਕ ਬਾਹਰੀ ਏਜੰਸੀ ਆ, ਆਊਟਸੋਰਸ ਕੰਪਨੀ ਹੈ, ਦਾ ਪ੍ਰੋਵਾਈਡਰਸ ਕਰਕੇ ਨਾਂ ਸੀ ਉਹਦਾ, ਅਠੱਤੀ ਸੈਕਟਰ ਚੰਡੀਗੜ੍ਹ ਉਹਦਾ ਦਫ਼ਤਰ ਸੀਗਾ।
ਠੀਕ ਹੈ। ਹੂੰ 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 ਹੂੰ,
ਤੇ ਉਹਨਾਂ ਨੇ ਸਾਨੂੰ ਚੈੱਕ ਰਾਹੀਂ ਸਾਨੂੰ ਤਨਖਾਹ ਦੇਣੀ ਸਾਡੇ ਡਿਊਟੀ ਸੈਕਸ਼ਨ ਜਿੱਥੋਂ ਸਾਨੂੰ ਭੇਜਦੇ ਆ। ਤੇ ਉਹ ਅਸੀਂ ਚੈੱਕ ਆਪਣੀ ਅ, ਖਾਤੇ 'ਤੇ ਜਮ੍ਹਾਂ ਕਰਾਉਂਦੇ ਸੀ।
ਠੀਕ ਹੈ।
ਸਾਨੂੰ ਕਹਿਣ ਦਾ ਮਤਲਬ ਵੀ ਬੜੇ ਚਿਰ ਬਾਅਦ ਪਤਾ ਲੱਗਾ ਵੀ ਇਹ ਹੁੰਦਾ ਕੀ ਹੈ, ਸਿਸਟਮ ਕੀ ਹੈ ਇਹ।
ਹੂੰ ਹੂੰ ਹੂੰ।